ਰੈਡੀ। ਜਿਵੇਂ ਗੁਣਾਂ ਵਾਲਾ ਗੁਣਵਾਨ ਅਤੇ ਵਿੱਦਿਆ ਵਾਲਾ ਵਿਦਵਾਨ ਹੁੰਦਾ ਹੈ, ਸਿਦਕ ਵਾਲੇ ਨੂੰ ਸਿਦਕਵਾਨ ਅਤੇ ਕਹਿਰ ਵਾਲੇ ਨੂੰ ਕਹਿਰਵਾਨ ਕਿਹਾ ਜਾਂਦਾ ਹੈ, ਸਾਡੇ ਪੰਜਾਬੀ ਉਪਰੋਕਤ ਤੱਥ ਅਨੁਸਾਰ ਲੰਗਰਵਾਨ ਵੀ ਹਨ ਡੰਡੀ। ਇਸ ਦੀ ਸ਼ੁਰੂਆਤ ਪੰਜਾਬੀਆਂ ਅਤੇ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਵੰਡ ਕੇ ਖਾਣ ਦੇ ਮੂਲ ਭਾਵ ਨਾਲ ਸ਼ੁਰੂ ਕੀਤਾ ਖੂਬਸੂਰਤ ਉਪਰਾਲਾ ਸੀ ਡੰਡੀ। ਇਹ ਗੁਰਦੁਆਰਿਆਂ ਤੋਂ ਸ਼ੁਰੂ ਹੋ ਕੇ ਪਰਿਵਾਰਾਂ ਵਿੱਚ ਕਿਸੇ ਦੁੱਖ-ਸੁੱਖ ਵੇਲੇ ਕਰਵਾਏ ਜਾਂਦੇ ਅਖੰਡ ਪਾਠਾਂ ਵੇਲੇ ਵੀ ਸਮ ਭਾਵ ਨਾਲ ਅਪਣਾਈ ਗਈ ਪ੍ਰਕਿਰਿਆ ਰਹੀ ਹੈ ਡੰਡੀ। ਸਿੱਖਾਂ ਦੀਆਂ ਖਾਲਸਾ ਏਡ ਵਰਗੀਆਂ ਸੰਸਥਾਵਾਂ ਹੜ੍ਹਾਂ, ਭੂਚਾਲਾਂ ਅਤੇ ਹੋਰ ਕਈ ਤਰ੍ਹਾਂ ਦੀਆਂ ਸੰਕਟਮਈ ਸਥਿਤੀਆਂ ਦੌਰਾਨ ਕਈ ਦੇਸ਼ਾਂ ਵਿੱਚ ਲੋੜਵੰਦ ਲੋਕਾਂ ਦੀ ਮਦਦ ਕਰਦੀਆਂ ਰਹੀਆਂ ਹਨ ਅਤੇ ਹੁਣ ਵੀ ਅਜਿਹੀਆਂ ਥਾਵਾਂ ਉੱਤੇ ਮਦਦ ਕਰਦੀਆਂ ਹੀ ਰਹਿੰਦੀਆਂ ਹਨ ਡੰਡੀ। ਗੁਰੂ ਨਾਨਕ ਵੱਲੋਂ ਦਿੱਤੇ ਤਿੰਨ ਸੁਨਹਿਰੀ ਅਸੂਲਾਂ ਵਿੱਚੋਂ ਸਮਾਜ ਵਿੱਚ ਭਾਈਚਾਰਾ ਅਤੇ ਸੁਹਿਰਦਤਾ ਬਣਾਈ ਰੱਖਣ ਵਿੱਚ ਵੰਡ ਕੇ ਖਾਣ ਦਾ ਇਹ ਉੱਦਮ ਵੱਡੀ ਭੂਮਿਕਾ ਨਿਭਾਉਣ ਵਾਲਾ ਤੱਥ ਹੋਣ ਦੇ ਨਾਲ-ਨਾਲ ਧਾਰਮਿਕ ਅਕੀਦੇ ਤੋਂ ਮਨੁੱਖਤਾ ਵੱਲ ਵੀ ਸਫ਼ਰ ਕਰਦਾ ਹੈ ਡੰਡੀ। ਗੁਰਦੁਆਰਿਆਂ ਵਿੱਚ ਗੁਰਪੁਰਬ ਵੇਲੇ ਤਾਂ ਲੰਗਰ ਤਿਆਰ ਹੁੰਦੇ ਹੀ ਰਹੇ ਹਨ, ਪਰ ਅੰਮ੍ਰਿਤਸਰ ਦੇ ਸ੍ਰੀ ਦਰਬਾਰ ਸਾਹਿਬ ਵਰਗੇ ਕੁਝ ਵੱਡੇ ਇਤਿਹਾਸਕ ਗੁਰਦੁਆਰਿਆਂ ਵਿੱਚ 24 ਘੰਟੇ ਹੀ ਲੰਗਰ ਤਿਆਰ ਹੁੰਦਾ ਅਤੇ ਵਰਤਦਾ ਰਹਿੰਦਾ ਹੈ ਡੰਡੀ। ਪੰਜਵੇਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਉੱਤੇ ਸ਼ਰਧਾ ਨਾਲ ਠੰਡੇ ਸ਼ਰਬਤ ਦੇ ਲੰਗਰ ਰੈਡੀ ਲਾਉਣ ਦਾ ਰੁਝਾਨ ਵੀ ਪੁਰਾਣਾ ਹੈ ਡੰਡੀ। ਪਿੰਡਾਂ ਵਿਚਲੇ ਗੁਰਦੁਆਰਿਆਂ ਵਿੱਚ ਵੀ ਮੱਸਿਆ, ਸੰਗਰਾਂਦ ਜਾਂ ਕਿਸੇ ਗੁਰਪੁਰਬ ਵੇਲੇ ਲੰਗਰ ਤਿਆਰ ਹੁੰਦੇ ਹਨ ਅਤੇ ਸ਼ਰਧਾ ਨਾਲ ਵਰਤਾਏ ਜਾਂਦੇ ਹਨ ਡੰਡੀ। ਇਹ ਪਵਿੱਤਰ ਪ੍ਰਸ਼ਾਦ ਮੰਨਿਆ ਜਾਂਦਾ ਹੈ, ਜਿਸ ਨੂੰ ਕਿਸੇ ਨਾ ਕਿਸੇ ਲੋੜਵੰਦ ਦੇ ਮੂੰਹ ਪੈਣਾ ਹੀ ਚਾਹੀਦਾ ਹੈ ਡੰਡੀ। ਕਈ ਥਾਵਾਂ ਉੱਤੇ ਇੰਨੀ ਇਹਨੀਂ ਦਿਨੀਂ ਕੁਝ ਲੋਕ ਸੜਕਾਂ ਉੱਤੇ ਵੀ ਲੰਗਰ ਲਾ ਕੇ ਲੰਘਦੇ ਰਾਹੀਆਂ ਨੂੰ ਰੋਕ-ਰੋਕ ਕੇ ਬਦੋ-ਬਦੀ ਲੰਗਰ ਅਤੇ ਜਲ ਆਦਿ ਛਕਾਉਂਦੇ ਰਹਿੰਦੇ ਹਨ ਡੰਡੀ। ਕੋਈ ਹੱਥ ਜੋੜੇ ਕਿ ਲੋੜ ਬਿਲਕੁਲ ਨਹੀਂ ਤਾਂ ਥੋੜ੍ਹਾ ਜਿਹਾ ਹੀ ਲੈ ਲੈਣ ਦੀਆਂ ਬੇਨਤੀਆਂ ਵੀ ਕਰਦੇ ਹਨ ਡੰਡੀ। ਬਾਹਰਲੇ ਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਦੀ ਗੱਲ ਕਰੀਏ ਤਾਂ ਉੱਥੇ ਵੀ ਉਹਨਾਂ ਦੀ ਆਪਣੇ ਧਾਰਮਿਕ ਤਿਉਹਾਰਾਂ ਵੇਲੇ ਲੰਗਰ ਲਾਉਣ ਵਾਸਤੇ ਅਥਾਹ ਸ਼ਰਧਾ ਦੇਖੀ ਜਾਂਦੀ ਹੈ ਡੰਡੀ। ਵੰਨ-ਸੁਵੰਨੇ ਪਕਵਾਨਾਂ, ਪੀਣ ਵਾਲੇ ਪਦਾਰਥਾਂ ਅਤੇ ਮੇਵਿਆਂ, ਬਦਾਮਾਂ ਦੇ ਗੱਫੇ ਉੱਥੇ ਵੀ ਖੁੱਲ੍ਹੇ ਵਰਤਦੇ ਹਨ ਅਤੇ ਹਰੇਕ ਧਰਮ ਨੂੰ ਮੰਨਣ ਵਾਲੇ ਉਹਨਾਂ ਦਾ ਅਨੰਦ ਮਾਣਦੇ ਹਨ ਡੰਡੀ। ਦਿੱਲੀ ਵਿੱਚ ਵੀ ਕੁਝ ਵਰ੍ਹੇ ਪਹਿਲਾਂ ਸਵਾ ਸਾਲ ਦੇ ਕਰੀਬ ਚੱਲੇ ਕਿਸਾਨ ਅੰਦੋਲਨ ਦੌਰਾਨ ਲੰਗਰ ਦੀ ਇਹ ਪਿਰਤ ਖੂਬਸੂਰਤੀ ਨਾਲ ਚੱਲਦੀ ਰਹੀ ਸੀ ਡੰਡੀ। ਉੱਥੇ ਆਉਣ-ਜਾਣ ਵਾਲੇ, ਲੰਘਣ ਵਾਲੇ ਅਤੇ ਆਸ-ਪਾਸ ਦੇ ਸਾਰੇ ਲੋਕ ਲੰਗਰ ਖਾਂਦੇ ਰਹੇ ਸਨ ਡੰਡੀ। ਕਈ ਨੌਕਰੀਆਂ ਕਰਦੇ ਨੌਜਵਾਨ ਵੀ ਆਉਂਦੇ-ਜਾਂਦੇ ਕਿਸਾਨਾਂ ਦੇ ਤਿਆਰ ਕੀਤੇ ਲੰਗਰ ਦਾ ਅਨੰਦ ਮਾਣਦੇ ਸਨ ਡੰਡੀ। ਇਸ ਸਿਲਸਿਲੇ ਦਾ ਦਿਲਚਸਪ ਪੱਖ ਇਹ ਵੀ ਰਿਹਾ ਕਿ ਕਿਸਾਨਾਂ ਦੀ ਨਿਗਰਾਨੀ ਕਰਨ ਆਏ ਉਹਨਾਂ ਨੂੰ।